ਤੇ ਅਕਸਰ ਹੀ ਇਹ ਕੁਐਸਚਨ ਸਾਨੂੰ ਪੁੱਛਿਆ ਜਾਂਦਾ ਵੀ ਛੋਟੇ ਬੱਚੇ ਨੂੰ ਪਾਣੀ ਪੀਣ ਕਦੋਂ ਦੇਣਾ ਸ਼ੁਰੂ ਕਰਨਾ ਚਾਹੀਦਾ, ਕਿੰਨਾ ਦੇ ਸਕਦੇ ਹਾਂ, ਕੀ ਦੁੱਧ 'ਚ ਪਾਣੀ ਪਾਉਣਾ ਚਾਹੀਦਾ, ਨਹੀਂ ਪਾਉਣਾ ਚਾਹੀਦਾ, ਸੋਲਿਡ ਡਾਈਟ ਕਦੋਂ ਸਟਾਰਟ ਕਰਨੀ। ਮੈਂ Dr. Kulbir Singh, ਅੱਜ ਆਪਾਂ ਇਸੇ ਟੌਪਿਕ 'ਤੇ ਗੱਲ ਕਰਾਂਗੇ ਵੀ ਛੋਟੇ ਬੱਚਿਆਂ ਨੂੰ ਕਦੋਂ ਪਾਣੀ ਦੇਣਾ, ਕਿੰਨਾ ਦੇਣਾ, ਸੋਲਿਡ ਡਾਈਟ ਕਦੋਂ ਸਟਾਰਟ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀ ਛੇ ਮਹੀਨੇ ਤੱਕ ਜਦੋਂ ਬੱਚਾ ਛੋਟਾ ਹੈ ਤਾਂ ਉਹਨੂੰ ਸਿਰਫ ਤੇ ਸਿਰਫ ਉਦੋਂ ਮਾਂ ਦਾ ਦੁੱਧ ਹੀ ਬਹੁਤ ਜ਼ਰੂਰੀ ਹੁੰਦਾ ਹੈ। ਮਾਂ ਦਾ ਦੁੱਧ ਪੂਰਾ ਪੌਸ਼ਟਿਕ ਹੈ, ਉਹਦੀ ਹਰ ਜਿਹੜੀ ਰਿਕੁਆਇਰਮੈਂਟ ਹੈ ਸਰੀਰ ਦੀ ਬੱਚੇ ਦੀ ਉਹ ਪੂਰੀ ਕਰਦਾ। ਇਸ ਕਰਕੇ ਛੇ ਮਹੀਨੇ ਤੱਕ ਮਾਂ ਦੇ ਦੁੱਧ ਤੋਂ ਇਲਾਵਾ ਕੁਛ ਵੀ ਨਹੀਂ ਦੇਣਾ ਚਾਹੀਦਾ, ਈਵਨ ਪਾਣੀ ਵੀ ਨਹੀਂ ਦੇਣਾ ਬਿਲਕੁਲ ਵੀ। ਜਿਹੜਾ ਮਾਂ ਦਾ ਦੁੱਧ ਹੈ ਉਹ ਨਾਈਨਟੀ ਫਾਈਵ ਪਰਸੈਂਟ ਉਹ 'ਚ ਪਾਣੀ ਹੁੰਦਾ, ਯਾਨੀ ਕਿ ਲਿਕੁਇਡ ਹੁੰਦਾ, ਪੰਜ ਪਰਸੈਂਟ ਉਹ ਸੋਲਿਡ ਹੁੰਦਾ। ਜਦੋਂ ਬੱਚਾ ਛੇ ਮਹੀਨੇ ਦਾ ਕੰਪਲੀਟ ਕਰ ਜਾਂਦਾ ਹੈ ਤਾਂ ਉਹਨੂੰ ਆਪਾਂ ਸੋਲਿਡ ਡਾਈਟ ਸਟਾਰਟ ਕਰ ਦਿੰਦੇ ਹਾਂ। ਦੋ ਮੀਲ ਆਪਾਂ ਉਹਨੂੰ ਸੋਲਿਡ ਡਾਈਟ ਦੇ ਉਦੋਂ ਦੇ ਸਕਦੇ ਹਾਂ ਛੇ ਮਹੀਨੇ ਤੋਂ ਬਾਅਦ ਬੱਚੇ ਨੂੰ। ਜਦੋਂ ਵੀ ਬੱਚਾ ਦੁੱਧ ਪੀਂਦਾ ਤਾਂ ਅਪਰੋਕਸੀਮੇਟਲੀ ਢਾਈ ਡੇਢ ਸੌ ਐਮ ਐਲ ਜਿਹੜਾ ਹੈਗਾ ਉਹ ਦੁੱਧ ਪੀਂਦਾ। ਆਪਾਂ ਜਦੋਂ ਉਹਨੂੰ ਦੋ ਵਾਰੀ ਸੋਲਿਡ ਡਾਈਟ ਦੇਵਾਂਗੇ, ਇਹਦਾ ਮਤਲਬ ਆਪਾਂ ਜਿਹੜਾ ਉਹਦਾ ਦੁੱਧ ਸੀ ਉਹ ਦੋ ਵਾਰੀ ਬੰਦ ਕਰਤਾ, ਯਾਨੀ ਘੱਟ ਕਰਤਾ। ਇਸ ਕਰਕੇ ਉਹਨੂੰ ਸਿੱਧੀ ਤੇ ਸਿੱਧੀ ਤਿੰਨ ਸੌ ਐਮ ਐਲ ਲਿਕੁਇਡ ਦੀ ਜ਼ਰੂਰਤ ਪੈ ਗਈ। ਜਿਹੜਾ ਆਪਾਂ ਲਿਕੁਇਡ ਦੇਣਾ ਹੁੰਦਾ ਹੈ ਉਹ ਬੋਡੀ weight ਦੇ ਹਿਸਾਬ ਨਾਲ ਦੇਣਾ ਹੁੰਦਾ। ਇੱਕ ਕਿਲੋ ਮਗਰ ਇੱਕ ਸੌ ਵੀਹ ਐਮ ਐਲ ਆਪਾਂ ਨੇ ਉਹਨੂੰ ਲਿਕੁਇਡ ਦੇਣਾ ਹੁੰਦਾ ਬੱਚੇ ਨੂੰ। ਛੇ ਕੁ ਮਹੀਨੇ ਬਾਅਦ ਬੱਚੇ ਦਾ ਅਪਰੋਕਸੀਮੇਟਲੀ ਜਿਹੜਾ weight ਹੁੰਦਾ ਉਹ ਪੰਜ ਕਿਲੋ ਦਾ ਹੁੰਦਾ, ਭਾਵ ਉਹਨੂੰ ਛੇ ਸੌ ਐਮ ਐਲ ਆਪਾਂ ਨੇ ਪਾਣੀ ਦੇਣਾ ਹੁੰਦਾ। ਬਾਕੀ ਉਹਨੇ ਦੁੱਧ ਤੋਂ ਲੈ ਲਿਆ, ਦੋ ਮੀਲ ਆਪਾਂ ਉਹਦੀਆਂ ਕੱਟ ਕੀਤੀਆਂ ਨੇ, ਸੋਲਿਡ ਮੀਲ ਕਰਕੇ ਆਪਾਂ ਨੂੰ ਉਹਨੂੰ ਤਿੰਨ ਸੌ ਐਮ ਐਲ ਤੱਕ ਪਾਣੀ ਆਪਾਂ ਉਹਨੂੰ ਦੇ ਸਕਦੇ ਹਾਂ, ਕਿਉਂਕਿ ਸੋਲਿਡ ਡਾਈਟ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਘੱਟ ਹੁੰਦਾ। ਆਪਾਂ ਦਾਲ ਪਾਣੀ ਯੂਜ਼ ਕਰ ਸਕਦੇ ਹਾਂ, ਦਾਲ ਦਾ ਪਾਣੀ, ਚੌਲਾਂ ਦੀ ਪਿੱਛ ਜਿਹੜਾ ਪਾਣੀ ਉਹ ਦੇ ਸਕਦੇ ਹਾਂ, ਨਾਰੀਅਲ ਪਾਣੀ ਦੇ ਸਕਦੇ ਹਾਂ, ਸਾਦਾ ਪਾਣੀ ਦੇ ਸਕਦੇ ਹਾਂ। ਇਹ ਆਪਾਂ ਫਿਰ ਅੱਗੇ ਆ ਗਈ ਗੱਲ ਨੌਵੇਂ ਮਹੀਨੇ ਦੀ। ਨੌਵੇਂ ਮਹੀਨੇ ਤੋਂ ਆਪਾਂ ਸੋਲਿਡ ਡਾਈਟ ਆ ਜਿਹੜੀ ਉਹ ਤਿੰਨ ਟਾਈਮ ਕਰ ਦਿੰਦੇ ਹਾਂ। ਉੱਥੇ ਆਪਾਂ ਨੂੰ ਦੁੱਧ ਘਟਾਤਾ ਆਪਾਂ ਨੇ, ਉਹਨੂੰ ਸਾਢੇ ਚਾਰ ਸੌ ਐਮ ਐਲ ਤਾਂ ਇਸ ਚੀਜ਼ ਦੀ ਜ਼ਰੂਰਤ ਪਏਗੀ ਲਿਕੁਇਡ ਦੇਣ ਦੀ, ਕਿਉਂਕਿ ਸੋਲਿਡ ਦੇ ਵਿੱਚ ਆਪਾਂ ਆਲਰੇਡੀ ਗੱਲ ਕੀਤੀ ਆ ਲਿਕੁਇਡ ਘੱਟ ਹੁੰਦਾ। ਕੁਛ ਉਹਦਾ ਬੋਡੀ weight ਵੀ ਵੱਧ ਜਾਊਗਾ, ਉਦੋਂ ਉਹਨੂੰ ਪੰਜ ਸੌ ਐਮ ਐਲ ਦੇ ਕਰੀਬ ਪਾਣੀ ਦੀ ਜ਼ਰੂਰਤ ਪੈਂਦੀ ਹੈ ਅਤੇ ਉਹਨੂੰ ਆਪਾਂ ਤਿੰਨ ਸੋਲਿਡ ਮੀਲ ਦੇਣੇ ਸਟਾਰਟ ਕਰ ਦੇਣੇ ਆ। ਲਿਕੁਇਡ ਦੇ ਵਿੱਚ ਆਪਾਂ ਨਿੰਬੂ ਪਾਣੀ ਦੇ ਸਕਦੇ ਹਾਂ, ਪਾਣੀ ਦੇ ਸਕਦੇ ਹਾਂ, ਨਾਰੀਅਲ ਪਾਣੀ, ਲੱਸੀ, ਇਹ ਆਪਾਂ ਚੀਜ਼ਾਂ ਦੇ ਸਕਦੇ ਹਾਂ। ਜਿਹੜੇ ਡੱਬਾ ਬੰਦ ਜੂਸ ਆਉਂਦੇ ਨੇ ਉਹ ਬਿਲਕੁਲ ਨਹੀਂ ਦੇਣੇ ਆਪਾਂ ਨੇ, ਕਿਉਂਕਿ ਉਹਨਾਂ 'ਚ ਚੀਨੀ ਬਹੁਤ ਹੁੰਦੀ ਆ, ਬੱਚੇ ਦਾ ਮੋਟਾਪਾ ਵਧੇਗਾ, ਉਹਨੂੰ ਸ਼ੂਗਰ ਹੋਣ ਦੇ ਚਾਂਸ ਵੀ ਹੋਣਗੇ ਅਤੇ ਉਹਦੇ ਦੰਦ ਵੀ ਖਰਾਬ ਹੋਣਗੇ। ਦੋ ਚੀਜ਼ਾਂ ਆਪਾਂ ਹਮੇਸ਼ਾ ਬੱਚੇ ਨੂੰ ਅਵੋਇਡ ਕਰਨੀਆਂ ਨੇ, ਮਿੱਠੀਆਂ ਅਤੇ ਡੱਬਾ ਬੰਦ, ਇਹ ਆਪਾਂ ਅਵੋਇਡ ਕਰਨੀਆਂ। ਹੁਣ ਜਦੋਂ ਬੱਚਾ ਸਾਲ ਦਾ ਹੋ ਜਾਊਗਾ ਤਾਂ ਉਹਦੀ ਅੱਸੀ ਪਰਸੈਂਟ ਜਿਹੜੀ ਡਾਈਟ ਹੈ ਉਹ ਹੋ ਜੂਗੀ ਸੋਲਿਡ ਅਤੇ ਵੀਹ ਪਰਸੈਂਟ ਰਹਿ ਜਾਊਗਾ ਦੁੱਧ।
ਅਤੇ ਜਿਹੜਾ ਦੁੱਧ ਹੈ ਉਹਦੇ 'ਚ ਆਪਾਂ ਪਾਣੀ ਨਹੀਂ ਪਾਉਣਾ ਹੁੰਦਾ। ਉਹ ਕਿਉਂ ਨਹੀਂ ਪਾਉਣਾ ਹੁੰਦਾ, ਚਾਹੇ ਆਪਾਂ ਗਾਂ ਦਾ ਦੁੱਧ ਦੇ ਰਹੇ ਹਾਂ, ਜੇ ਮਦਰ ਦਾ ਦੁੱਧ ਘੱਟ ਹੈ? ਕਿਉਂਕਿ ਜਿਹੜੇ ਦੁੱਧ ਦੇ ਅੰਦਰ ਕੰਟੈਂਟ ਨੇ ਜ਼ਰੂਰੀ ਹੈ, ਪ੍ਰੋਟੀਨ ਹੈ, ਕਾਰਬੋਹਾਈਡਰੇਟ ਆ, ਫੈਟ ਆ, ਤਾਂ ਉਹ ਵੀ ਘੱਟ ਜਾਣਗੇ ਜਦੋਂ ਅਸੀਂ ਪਾਣੀ ਪਾ ਕੇ ਉਹਨੂੰ ਲਿਕੁਇਡ ਨੂੰ ਪੂਰਾ ਕਰ ਦਾਂਗੇ। ਇਸ ਕਰਕੇ ਬੱਚੇ ਦੇ ਵਿੱਚ ਜਿਹੜੀ ਉਹ ਘਾਟ ਹੋਏਗੀ। ਬੱਚੇ ਨੂੰ ਕਦੇ ਵੀ ਆਪਾਂ ਨੇ ਜੇ ਦੁੱਧ ਦੇਣਾ ਤਾਂ ਉਹ ਪਤਲਾ ਕਰਕੇ ਨਹੀਂ ਦੇਣਾ। ਹਾਂ, ਇਹ ਜ਼ਰੂਰ ਆ ਵੀ ਦੁੱਧ ਆਪਾਂ ਨੇ ਸਾਫ਼ ਸੁਥਰਾ ਦੁੱਧ ਦੇਣਾ, ਭਾਂਡਾ ਵਗੈਰਾ ਦਾ ਧਿਆਨ ਰੱਖਣਾ, ਤਾਂ ਕਿ ਉਹਨੂੰ ਚਾਹੇ ਸ਼ੀਸ਼ੀ ਦੇ ਰਹੇ ਹੋ ਤਾਂ ਉਹ ਬੋਇਲਡ ਕਰਕੇ ਚੰਗੀ ਤਰ੍ਹਾਂ ਹਾਈਜੀਨ ਦਾ ਧਿਆਨ ਰੱਖ ਕੇ ਦੇਣੀ ਹੁੰਦੀ ਹੈ। ਬਾਕੀ ਦੁੱਧ ਤੁਸੀਂ ਉਹਨੂੰ ਐਜ਼ it ਹੀ ਦੇਣਾ, ਉਹਦੇ 'ਚ ਮਿਲਾਵਟ ਨਹੀਂ ਕਰਨੀ, ਪਾਣੀ ਪਾ ਕੇ ਪਤਲਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਨਹੀਂ ਉਹ ਬੱਚਾ ਵੀਕ ਰਹੇਗਾ। ਪਾਣੀ ਦੇਣਾ ਹੁਣ ਇੱਥੇ ਕਿਉਂ ਜ਼ਰੂਰੀ ਹੁੰਦਾ? ਜੇ ਬੱਚਾ ਡੀਹਾਈਡਰੇਟ ਹੋਏਗਾ, ਆਪਾਂ ਉਹਨੂੰ ਪਾਣੀ ਨਹੀਂ ਦੇਵਾਂਗੇ ਛੇਵੇਂ ਮਹੀਨੇ ਤੋਂ ਬਾਅਦ, ਤਾਂ ਬੱਚਾ ਥੋੜ੍ਹਾ ਇਰੀਟੇਬਲ ਹੋਏਗਾ, ਜਿਹਦੇ 'ਚ ਪਾਣੀ ਦੀ ਘਾਟ ਹੋਏਗੀ, ਅਤੇ ਉਹ ਰਾਤ ਨੂੰ ਪੂਰਾ ਸੌਂਏਗਾ ਨਹੀਂ, ਜਿੱਦੀ ਜਿਹਾ ਹੋ ਜਾਏਗਾ। ਅੱਗੇ ਜਾ ਕੇ ਉਹਨੂੰ ਕਈ ਹੋਰ ਕੰਪਲੀਕੇਸ਼ਨਸ ਲੱਗਣਗੀਆਂ। ਜਿਵੇਂ ਹੁਣ ਬੱਚਾ ਰੋ ਰਿਹਾ ਤਾਂ ਇਹ ਨਹੀਂ ਹੈਗਾ ਵੀ ਉਹਨੂੰ ਭੱਜਦੀ ਸੋਲਿਡ ਡਾਈਟ ਦੇ ਦਈਏ ਜਾਂ ਕੁਛ ਦੇ ਦਈਏ। ਕਈ ਵਾਰੀ ਬੱਚਾ ਪਾਣੀ ਮੰਗ ਰਿਹਾ ਹੁੰਦਾ, ਹੁਣ ਉਹਨੂੰ ਕਿਹੜਾ ਕਹਿਣਾ ਹੁੰਦਾ ਮੈਨੂੰ ਪਾਣੀ ਦੇ ਦਿਓ। ਜੇ ਅਸੀਂ ਪਾਣੀ ਨਹੀਂ ਦਿੰਦੇ ਤਾਂ ਬੱਚੇ ਨੂੰ ਡਿਫਰੈਂਸ਼ੀਏਟ ਕਰਨਾ ਹੀ ਔਖਾ ਹੋ ਜਾਂਦਾ ਵੀ ਮੈਂ ਪਿਆਸਾ ਸੀ ਜਾਂ ਮੈਨੂੰ ਭੁੱਖ ਕਿਸ ਚੀਜ਼ ਦੀ ਸੀਗੀ। ਇਸ ਕਰਕੇ ਬੱਚੇ ਨੂੰ ਪਾਣੀ ਦੇਣਾ ਜ਼ਰੂਰੀ ਹੁੰਦਾ ਵੀ ਤਾਂ ਕਿ ਉਹ ਜਿਹੜੇ ਸਾਡੇ ਦੋ ਸੈਂਟਰ ਨੇ ਪਤਾ ਲੱਗਣ ਦਾ ਵੀ ਮੈਨੂੰ ਭੁੱਖ ਲੱਗੀ ਆ ਜਾਂ ਮੈਨੂੰ ਪਿਆਸ ਲੱਗੀ ਆ, ਉਹ ਉਹਦੇ 'ਚ ਡਿਵੈਲਪ ਹੋ ਜਾਂਦਾ। ਨਹੀਂ ਬੱਚੇ ਨੂੰ ਕਾਫੀ ਉਮਰ ਤੱਕ ਪਤਾ ਹੀ ਨਹੀਂ ਲੱਗਦਾ ਵੀ ਮੈਨੂੰ ਭੁੱਖ ਲੱਗੀ ਆ, ਮੈਂ ਪਾਣੀ ਪੀਵਾਂ ਜਾਂ ਮੈਂ ਕੁਛ ਖਾਵਾਂ। ਉਹ ਖਾਈ ਜਾਂਦਾ। ਜਦੋਂ ਓਵਰ ਖਾਏਗਾ ਤਾਂ ਮੋਟਾਪਾ ਵੀ ਜ਼ਿਆਦਾ ਹੋਏਗਾ, ਕਿਉਂਕਿ ਉਹਦੇ ਅੰਦਰ ਸਾਲਟ ਵੀ ਜ਼ਿਆਦਾ ਜ਼ਿਆਦਾ ਜਾਏਗੇ, ਕਾਰਬ ਵੀ ਜ਼ਿਆਦਾ ਜਾਣਗੇ, ਸ਼ੂਗਰ ਹੋਣ ਦੇ ਚਾਂਸ ਵੱਧ ਜਾਣਗੇ, ਉਹਨੂੰ ਹਾਈਪਰਟੈਂਸ਼ਨ ਹੋਣ ਦੇ ਚਾਂਸ ਵੱਧ ਜਾਣਗੇ। ਇਸ ਕਰਕੇ ਲਿਕੁਇਡ ਡਾਈਟ ਜਿਹੜਾ ਪਾਣੀ ਹੈ ਉਹ ਆਪਾਂ ਛੇਵੇਂ ਮਹੀਨੇ ਤੋਂ ਬਾਅਦ ਸਟਾਰਟ ਕਰ ਦੇਣਾ। ਇੱਕ ਤਾਂ ਬੱਚੇ ਦੇ ਅੰਦਰ ਡਿਵੈਲਪਮੈਂਟ ਹੋ ਜਾਂਦੀ ਹੈ ਵੀ ਮੈਨੂੰ ਪਿਆਸ ਲੱਗੀ ਹੈ ਜਾਂ ਮੈਨੂੰ ਭੁੱਖ ਲੱਗੀ ਹੈ, ਉਹਨੂੰ ਪਤਾ ਲੱਗਣ ਲੱਗ ਜਾਂਦਾ, ਅਤੇ ਇਹਦੇ ਨਾਲ ਉਹ ਜਿਹੜਾ ਓਵਰਵੇਟ ਵੀ ਨਹੀਂ ਹੋਏਗਾ। ਡੀਹਾਈਡਰੇਸ਼ਨ ਕਰਕੇ ਜਿਹੜਾ ਇਰੀਟੇਬਲ ਹੋਣਾ, ਰਾਤ ਨੂੰ ਸੌਣਾ ਨਹੀਂ, ਨੀਂਦ ਨਹੀਂ ਸਹੀ ਆਉਣੀ, ਚਿੜਚਿੜਾਪਣ, ਉਹ ਵੀ ਉਹਦਾ ਸਹੀ ਰਹੇਗਾ, ਉਹਦੀ ਓਵਰਆਲ ਜਿਹੜੀ ਹੈਲਥ ਆ ਉਹ ਵਧੀਆ ਹੋਏਗੀ। ਆਪਾਂ ਨੇ ਘਰ ਦੀਆਂ ਬਣੀਆਂ ਚੀਜ਼ਾਂ ਦੇਣੀਆਂ ਨੇ, ਅਵੋਇਡ ਕਰਨੇ ਪ੍ਰੋਸੈਸਡ ਫੂਡ, ਡੱਬਾ ਬੰਦ ਫੂਡ ਸਾਰੇ ਆਪਾਂ ਇੱਥੇ ਅਵੋਇਡ ਕਰਾਂਗੇ। ਤੁਸੀਂ ਇਹ ਨਾ ਸੋਚਿਆ ਕਰੋ ਵੀ ਬੱਚਾ ਮੇਰਾ ਪਤਲਾ ਹੈ। ਜਿੰਨੇ ਤੁਸੀਂ ਉਹਨੂੰ ਗੋਲ ਮਟੋਲ ਕਰੀ ਜਾਓਗੇ ਖਿਲਾ ਖਿਲਾ ਕੇ ਡੱਬਾ ਬੰਦ ਫੂਡ, ਉਨੀ ਹੀ ਉਹਨੂੰ ਸ਼ੂਗਰ ਹੋਣ ਦੇ ਚਾਂਸਸ ਵੱਧ ਹੋਣਗੇ, ਹਾਈਪਰਟੈਂਸ਼ਨ ਵੱਡੇ ਹੋਏ ਨੂੰ ਵੱਧ ਹੋਣਗੇ ਅਤੇ ਮੋਟਾਪਾ ਹੋਣ ਦੇ ਚਾਂਸਸ ਉਹਨੂੰ ਬਹੁਤ ਜ਼ਿਆਦਾ ਹੋਣਗੇ। ਇਸ ਕਰਕੇ ਪ੍ਰੋਸੈਸਡ ਫੂਡ ਕੰਪਨੀਆਂ ਨੇ ਫੂਡ ਵੇਚਣਾ ਹੁੰਦਾ ਐਡ ਕਰਕੇ, ਤੁਸੀਂ ਉਹਦੇ ਵਿੱਚ ਫਸਣਾ ਨਹੀਂ ਗਾ। ਘਰ ਦੀ ਬਣੀ ਚੀਜ਼ ਬੱਚੇ ਨੂੰ ਦੇਣੀ ਹੈ, ਸਾਫ਼ ਸੁਥਰੀ ਦੇਣੀ ਹੈ। ਅਵੋਇਡ ਕਰਨੇ ਆ ਮਿੱਠੀਆਂ ਚੀਜ਼ਾਂ, ਪ੍ਰੋਸੈਸਡ ਜਿੰਨੇ ਵੀ ਡੱਬਾ ਬੰਦ ਫੂਡ ਨੇ, ਚਾਹੇ ਉਹ ਫਾਰਮੂਲਾ ਵਨ ਹੈ, ਟੂ ਹੈ, ਕੋਈ ਦੇਣ ਦੀ ਲੋੜ ਨਹੀਂ ਹੁੰਦੀ। ਬੱਚਾ ਜਦੋਂ ਤੁਹਾਡਾ ਸੁਸਤ ਨਹੀਂ ਹੈਗਾ, ਸਿਰ ਸਿੱਟੀ ਨਹੀਂ ਪਿਆ ਅਤੇ ਬਹੁਤ ਜ਼ਿਆਦਾ ਇਰੀਟੇਬਲ ਨਹੀਂ ਹੈਗਾ, ਉਹਨੂੰ ਐਕਸਟਰਾ ਕੁਛ ਦੇਣ ਦੀ ਲੋੜ ਨਹੀਂ ਹੁੰਦੀ। ਤੁਸੀਂ ਜੋ ਘਰੇ ਦੇ ਰਹੇ ਹੋ ਉਹੀ ਦਿਓ, ਉਹ ਸਭ ਤੋਂ ਬੈਸਟ ਹੁੰਦਾ। ਜਦੋਂ ਬੱਚਾ ਤੰਦਰੁਸਤ ਹੈ, ਚਾਹੇ ਉਹ ਘੱਟ ਖਾ ਰਿਹਾ, ਉਹ ਐਕਟਿਵ ਹੈ, that means ਉਹ ਤੰਦਰੁਸਤ ਆ, ਉਹਨੂੰ ਕੁਛ ਨਹੀਂ ਹੋਇਆ, ਉਹ ਹੱਟਾ ਕੱਟਾ ਰਹੇਗਾ ਅਤੇ ਜਿਹੜਾ ਅੱਗੇ ਜਾ ਕੇ ਨੌਜਵਾਨ ਤਕੜਾ ਵਧੀਆ ਬਣੇਗਾ, ਉਹਨੂੰ ਬਿਮਾਰੀਆਂ ਵੀ ਘੱਟ ਲੱਗਣਗੀਆਂ। ਇਹ ਸਾਇੰਟੀਫਿਕਲੀ ਦੇਖਿਆ ਗਿਆ, ਜਿੰਨੇ ਅਸੀਂ ਪ੍ਰੋਸੈਸਡ ਫੂਡ ਜ਼ਿਆਦਾ ਵਰਤਦੇ ਹਾਂ, ਉਨੀਆਂ ਸਾਨੂੰ ਬਿਮਾਰੀਆਂ ਅੱਗੇ ਜਾ ਕੇ ਜ਼ਿਆਦਾ ਲੱਗਦੀਆਂ ਨੇ। ਇਸ ਕਰਕੇ ਬੱਚੇ ਨੂੰ ਗੋਲ ਮਟੋਲ ਬਣਾਉਣ ਲਈ ਵੀ ਸਾਨੂੰ ਸੋਹਣਾ ਲੱਗੇ, ਉਹਨੂੰ ਜ਼ਿਆਦਾ ਇਸ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਖਿਲਾਓ ਅਤੇ ਓਵਰ ਈਟਿੰਗ ਨਾ ਕਰਿਆ ਕਰੋ ਉਹਦੀ, ਤਾਂ ਕਿ ਬੱਚਾ ਜਿਹੜਾ ਹੈਗਾ ਆਪਣੀ ਜਵਾਨੀ 'ਚ ਜਾ ਕੇ ਬਿਮਾਰ ਨਾ ਹੋਵੇ ਵਿਚਾਰਾ, ਉਹਨੂੰ ਜ਼ਿਆਦਾ ਬਿਮਾਰੀਆਂ ਨਾ ਲੱਗਣ। ਬਸ ਇੰਨਾ ਕੁ ਤੁਸੀਂ ਧਿਆਨ ਰੱਖਣਾ ਜੋ ਮੈਂ ਤੁਹਾਨੂੰ ਸਮਝਾਇਆ ਵੀ ਛੇ ਮਹੀਨੇ ਤੋਂ ਬਾਅਦ ਆਪਾਂ ਉਹਦੀ ਲਿਕੁਇਡ ਡਾਈਟ ਸਟਾਰਟ ਕਰ ਸਕਦੇ ਹਾਂ, ਦੋ ਸੋਲਿਡ ਮੀਲ ਆਪਾਂ ਦੇਣੇ ਨੇ। ਨੌਵੇਂ ਮਹੀਨੇ 'ਚ ਆਪਾਂ ਤਿੰਨ ਸੋਲਿਡ ਮੀਲ ਦੇਣੇ ਸ਼ੁਰੂ ਕਰ ਦੇਣੇ ਨੇ। ਇੱਕ ਸਾਲ ਬਾਅਦ ਅੱਸੀ ਪਰਸੈਂਟ ਜਿਹੜਾ ਹੈਗਾ ਉਹਦਾ ਸੋਲਿਡ ਡਾਈਟ ਹੋ ਜੂਗੀ ਅਤੇ ਵੀਹ ਪਰਸੈਂਟ ਉਹਦਾ ਦੁੱਧ ਰਹਿ ਜੂਗਾ। ਮਦਰ ਦਾ ਜਿਹੜਾ ਦੁੱਧ ਹੈ ਉਹ ਨਾਈਨਟੀ ਫਾਈਵ ਪਰਸੈਂਟ ਲਿਕੁਇਡ ਹੁੰਦਾ ਅਤੇ ਪੰਜ ਪਰਸੈਂਟ ਉਹਦੇ ਵਿੱਚ ਸੋਲਿਡ ਹੁੰਦਾ। ਇਸ ਕਰਕੇ ਪਹਿਲੇ ਛੇ ਮਹੀਨੇ ਸਾਨੂੰ ਕੋਈ ਐਕਸਟਰਾ ਪਾਣੀ ਲਿਕੁਇਡ ਦੇਣ ਦੀ ਜ਼ਰੂਰਤ ਨਹੀਂ ਪੈਂਦੀ। ਮਾਂ ਦਾ ਦੁੱਧ ਸਭ ਤੋਂ ਜ਼ਰੂਰੀ ਹੁੰਦਾ ਬੱਚੇ ਦੀ ਓਵਰਆਲ ਡਿਵੈਲਪਮੈਂਟ, ਗਰੋਥ ਡਿਵੈਲਪਮੈਂਟ ਅਤੇ ਬ੍ਰੇਨ ਡਿਵੈਲਪਮੈਂਟ ਵਾਸਤੇ। ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਦੋਂ ਮਾਂ ਉਹਨੂੰ ਦੁੱਧ ਪਿਲਾਉਂਦੀ ਹੈ ਗੋਦੀ 'ਚ ਬਿਠਾ ਕੇ, ਤਾਂ ਬੱਚੇ ਦੀ ਮਦਰ ਤੋਂ ਨਿੱਘ ਮਿਲਦਾ ਅਤੇ ਉਹਨੂੰ ਉਹਦੇ ਨਾਲ ਬੌਂਡਿੰਗ ਬਹੁਤ ਵਧੀਆ ਹੁੰਦੀ ਹੈ, ਜਿਹੜੀ ਉਹਦੀ ਹੈਲਥ ਨੂੰ ਅਤੇ ਬ੍ਰੇਨ ਡਿਵੈਲਪਮੈਂਟ ਲਈ ਬਹੁਤ ਜ਼ਰੂਰੀ ਹੁੰਦੀ ਹੈ। ਇਸ ਕਰਕੇ ਬੱਚਾ ਨੂੰ ਹਮੇਸ਼ਾ ਦੁੱਧ ਜ਼ਰੂਰ ਪਿਲਾਉਣਾ ਚਾਹੀਦਾ ਮਾਂ ਨੂੰ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਛੋਟੇ ਬੱਚਿਆਂ ਨੂੰ ਡਾਈਟ ਬਾਰੇ, ਜੇ ਤੁਹਾਨੂੰ ਵਧੀਆ ਲੱਗੀ ਮੇਰੀ ਜਾਣਕਾਰੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ। ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। Thank you.